ਮੈਂ ਕਹਿੰਦਾ ਜੇ 65,000 ਕਰੋੜ, 65,000 ਏਕੜ ਦੀ ਗੱਲ ਵੀ ਕਰੀਏ ਤਾਂ ਲਗਭਗ 20 ਤੋਂ 25,000 ਪਰਿਵਾਰ ਸਿੱਧੇ ਖੇਤੀ ਨਾਲ ਜੁੜੇ ਨੇ। ਗਿਆ ਹਾਲਾਂਕਿ ਇਹ ਸੋਚ ਕੇ ਵੀ ਵਸਾਇਆ ਗਿਆ ਸੀ ਚੰਡੀਗੜ੍ਹ ਉਸ ਵੇਲੇ ਵੀ ਇੱਥੇ ਪਾਣੀ ਦੀ ਵਿਵਸਥਾ ਨਹੀਂ ਹੈ, ਇਹ ਬਹੁਤਾ ਵਧੀਆ ਆਬਾਦ ਇਲਾਕਾ ਨਹੀਂ ਹੈ, ਇੱਥੇ ਆਪਾਂ ਚੰਡੀਗੜ੍ਹ ਵਸਾ ਦਿਓ, ਸ਼ਹਿਰ ਵਸਾ ਦਿਓ, ਰਾਜਧਾਨੀ ਬਣਾ ਦਿਓ। ਉਸ ਵੇਲੇ ਜਿਹੜੇ ਪਿੰਡ ਉਜਾੜੇ ਨੇ, ਉਹਨਾਂ ਦੇ ਵਿੱਚੋਂ ਤੁਹਾਨੂੰ ਸਭ ਨੂੰ ਪਤਾ ਕਿ ਇਹਨਾਂ ਪੰਜਾਬੀਆਂ ਨੂੰ ਇੱਥੋਂ ਕੱਢੋ। ਖੁਦਾ ਨਾ ਖਾਸਤਾ ਸੁਪਰੀਮ ਕੋਰਟ ਦਾ ਕੇਸ ਸਾਡੇ ਖਿਲਾਫ ਹੋ ਜਾਂਦਾ, ਸਾਡੇ ਕੋਲ ਉਹਨਾਂ ਕਿਸਾਨਾਂ ਦਾ ਕੀ ਬਣੇਗਾ? ਕੀ ਉਹਨਾਂ ਦੀ ਵਿਵਸਥਾ ਕਰ ਰਿਹਾ ਸਾਡਾ ਮੁੱਖ ਮੰਤਰੀ? ਅੱਜ ਤੱਕ ਕਿੰਨੀਆਂ ਸਰਕਾਰਾਂ ਬਦਲ ਗਈਆਂ, ਕਿੰਨਿਆਂ ਨੇ ਮਿੱਤਰਤਾ ਨਿਭਾ ਲਈ ਗੁਜਰਾਤ ਵਾਲਿਆਂ ਨਾਲ, ਲੇਕਿਨ ਕਿਸੇ ਨੇ ਕੋਈ ਮਤਲਬ ਸਾਡੇ ਕਿਸਾਨਾਂ ਦੀ ਉੱਥੇ ਜਿਹੜੇ ਦਰਦ ਹੰਢਾ ਰਹੇ ਨੇ, ਉਹਨਾਂ ਦੀ ਕਿਸੇ ਨੇ ਗੱਲ ਨਹੀਂ ਸੁਣੀ। ਹੁਣ ਸਾਡੇ ਗੁਆਂਢੀ ਸੂਬੇ ਨੇ, ਹਿਮਾਚਲ ਆ ਗਿਆ ਸਾਡਾ, ਆਪਣਾ ਰਾਜਸਥਾਨ ਆ ਗਿਆ, ਉੱਤਰਾਖੰਡ ਆ ਗਿਆ, ਇਹਨਾਂ ਸਟੇਟਾਂ ਦੇ ਵਿੱਚ ਅਗਲਿਆਂ ਨੇ ਬੈਨ ਕਰਤਾ ਵੀ ਜ਼ਮੀਨ ਨਹੀਂ ਲੈ ਸਕੇਗਾ। ਜਾ ਕੇ ਵਸਣ ਦੀ ਵਿਵਸਥਾ ਹੈ ਕਿਤੇ ਕਿ ਬੇਰੁਜ਼ਗਾਰਾਂ ਦੀ ਧਾਰ ਇਕੱਠੀ ਕਰਨੀ ਹੈ ਇੱਥੇ? ਇਹਦੀ ਕੋਈ ਤਿਆਰੀ ਨਹੀਂ। ਲੇਕਿਨ ਸਿਰਫ ਲੈਂਡ ਲੈਣੀ ਹੈ, ਜ਼ਮੀਨ ਲੈਣੀ ਹੈ, ਉਹ ਧੱਕੇ ਨਾਲ ਲੈਣੀ ਹੈ। ਫਿਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੀਆਂ ਕਲੋਨੀ ਪਹਿਲਾਂ ਦੀਆਂ ਕੱਟੀਆਂ ਨੇ, ਉੱਥੇ ਹਜੇ ਤੱਕ ਤੁਹਾਡੇ ਤੋਂ ਆਬਾਦ ਨਹੀਂ ਹੋਈਆਂ। ਜੇਕਰ ਤੁਹਾਨੂੰ ਇਹ ਲੱਗਦਾ ਕਿ ਸਾਡੇ ਕੋਲੇ ਪਾਪੂਲੇਸ਼ਨ ਬਹੁਤ ਵੱਧ ਗਈ ਹੈ, ਇਹਨਾਂ ਨੂੰ ਘਰ ਚਾਹੀਦੇ ਨੇ, ਇਹਨਾਂ ਨੂੰ ਵਿਵਸਥਾ ਦੀ ਲੋੜ ਹੈ, ਪਹਿਲਾਂ ਉਹਨਾਂ ਨੂੰ ਤਾਂ ਕਰ ਦਿਓ, ਫਿਰ ਲੈ ਲਿਓ, ਸਾਡੇ ਨੇੜੇ ਆ ਜਾਓ ਜੇਕਰ ਤੁਹਾਨੂੰ ਲੱਗੇਗਾ। ਸੋ ਇਸ ਗੱਲ ਨੂੰ ਲੈ ਕੇ ਡਿਟੇਲ ਅੱਗੇ ਸਾਡੇ ਸਾਥੀ ਦੱਸਣਗੇ। ਐਸਕੇਐਮ ਨਾਨ ਪੋਲੀਟੀਕਲ ਨੇ 7 ਅਗਸਤ ਦਾ ਲੁਧਿਆਣੇ ਦੇ ਅੰਦਰ ਜੋਧਾ ਪਿੰਡ ਦੇ ਵਿੱਚ ਲੱਖਾਂ ਕਿਸਾਨਾਂ ਦਾ ਇਕੱਠ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਦੱਸਾਂਗੇ ਕਿ ਇਹ ਧੱਕੇਸ਼ਾਹੀ ਨਹੀਂ ਚੱਲਣ ਦਿਆਂਗੇ, ਕਿਸੇ ਕੀਮਤ ਦੇ ਉੱਤੇ ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰਾਂਗੇ, ਇਹਨਾਂ ਕਿਸਾਨਾਂ ਨੂੰ ਉਜਾੜਨ ਨਹੀਂ ਦਿਆਂਗੇ। ਲੋਕ ਮਰਨ ਲਈ ਤਿਆਰ ਨੇ, ਉਹਨਾਂ ਲੋਕਾਂ ਨੂੰ ਕਿਸ ਤਰ੍ਹਾਂ ਬਚਾਉਣਾ, ਲੋੜ ਤਾਂ ਉਸ ਗੱਲ ਦੀ ਹੈ। ਅਗਲੀ ਗੱਲ ਹੈ ਜਿਹੜੀ ਤੁਹਾਡੇ ਨਾਲ ਮੈਂ ਸਾਂਝੀ ਕਰਨੀ।